ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਸੀ, ਇਹਨਾਂ ਦੇ ਮੰਮੀ ਨੂੰ, ਵੀ ਮੇਰਾ ਮੁੰਡਾ ਇਹਨਾਂ ਦੀ ਕੁੜੀ ਦੇ ਨਾਲ ਆ, ਹਨਾ। ਮੇਰੇ ਘਰਦਿਆਂ ਨੂੰ ਮਤਲਬ ਉਹਨਾਂ ਨੇ ਸੁਨੇਹਾ ਲਾਤਾ ਸੀਗਾ ਵੀ ਉਹ ਗਲਤ ਤਰੀਕੇ ਨਾਲ ਗਏ ਨੇ, ਜਦ ਕਿ ਅਸੀਂ ਉਦੋਂ ਗਲਤ ਤਰੀਕੇ ਨਾਲ ਗਏ ਨਹੀਂ ਸੀ, ਸਿਰਫ ਅਸੀਂ ਐਗਜ਼ਾਮ ਵਾਸਤੇ ਗਏ ਸੀਗੇ, ਜੋਬ ਵਾਸਤੇ।
ਹੂੰ। ਹੂੰ। ਹੂੰ।
ਮਾਂ ਪਿਓ ਵੀ ਕੁਛ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਆਪਣੀ ਔਲਾਦ ਲਈ ਆਪਣਾ ਸਿਰ ਵੀ ਕਟਾ ਦਿੰਦੇ ਨੇ, ਕੁਛ ਇੱਦਾਂ ਦੇ ਵੀ ਹੁੰਦੇ ਨੇ ਵੀ ਮਤਲਬ ਔਲਾਦ ਨੂੰ ਇਹ ਕਹਿੰਦੇ ਨੇ ਵੀ ਹਾਂ ਤੁਸੀਂ ਸਾਡੀਆਂ ਅੱਖਾਂ ਤੋਂ ਪਰਾਂ ਹੋ ਜਾਓ, ਤੁਸੀਂ ਦਿਖਣੇ ਵੀ ਨਹੀਂ ਚਾਹੀਦੇ।
ਹੂੰ।
ਸੋ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਮਾਂ ਪਿਓ ਇੱਦਾਂ ਦੇ ਹੁੰਦੇ ਨੇ।
ਤੇ ਮਤਲਬ ਵੀ ਮੈਂ ਕਿਹਾ ਵੀ ਸੀ ਵੀ ਐਵੇਂ ਦਾ ਕੁਛ ਗਲਤ ਨਹੀਂ ਹੈਗਾ। ਫਿਰ ਇਹਨਾਂ ਦੇ ਮੰਮੀ ਨੇ ਕਿਹਾ ਸੀ ਵੀ ਮੈਂ ਵੀ ਆਪਣੇ ਮੁੰਡੇ ਤੇ ਕਿਡਨੈਪਿੰਗ ਦਾ ਕੇਸ ਲਾ ਦੂੰਗੀ, ਵੀ ਉਹਨਾਂ ਦੀ ਕੁੜੀ ਨੇ ਕਿਡਨੈਪ ਕੀਤੀ ਹੋਈ ਆ।
ਜਿਹੜਾ ਪਰਿਵਾਰ ਦਾ ਹੌਸਲਾ ਮਿਲਦਾ, ਹੌਸਲਾ ਅਫਜ਼ਾਈ ਮਿਲਦੀ ਆ, ਉਹ ਨਹੀਂ ਕਦੇ ਮਿਲੀ।
ਹੂੰ।
ਉਸ ਚੀਜ਼ ਤੋਂ ਅਸੀਂ ਹਮੇਸ਼ਾ ਵਾਂਝੇ ਰਹੇ ਹਾਂ। ਉਸ ਚੀਜ਼ ਤੋਂ ਹਮੇਸ਼ਾ ਅਸੀਂ ਇਹੀ ਸਿੱਖਦੇ ਆਏ ਹਾਂ ਵੀ ਯਾਰ ਰਿਸ਼ਤਾ ਅਗਰ ਨਾਲ ਹੋਵੇ ਕਿਸੇ ਵੀ ਤਰ੍ਹਾਂ ਦਾ ਹੈ, ਭੈਣ ਦਾ, ਭਰਾ ਦਾ ਰਿਸ਼ਤਾ ਅਗਰ ਨਾਲ ਹੁੰਦਾ ਹੈ ਤਾਂ ਉਸ ਰਿਸ਼ਤੇ ਦਾ ਇੰਨਾ ਕੁ ਜ਼ਿਆਦਾ ਹੌਸਲਾ ਬੰਦੇ ਨੂੰ ਵੱਧ ਜਾਂਦਾ ਹੈ, ਇੰਨਾ ਕੁ ਜ਼ਿਆਦਾ ਹੌਸਲਾ ਵੀ ਮਤਲਬ ਹੋ ਜਾਂਦਾ ਹੈ।
ਹੂੰ।
ਮੈਂ ਨਹੀਂ ਕਹਿੰਦਾ ਵੀ ਉੱਥੇ ਸਰੀਰਕ ਤੌਰ 'ਤੇ ਕੋਈ ਖੁਰਾਕ ਵੀ ਕੰਮ ਕਰਦੀ ਹੋਊਗੀ।
ਕਹਿੰਦੇ ਨੇ ਕਿ ਪਰਿਵਾਰ ਜੇਕਰ ਤੁਹਾਡੇ ਨਾਲ ਹੋਵੇ ਤੇ ਤੁਸੀਂ ਜ਼ਿੰਦਗੀ ਅ, ਨੂੰ ਬੜੇ ਹੀ ਚੰਗੇ ਤਰੀਕੇ ਦੇ ਨਾਲ ਜੀ ਲੈਂਦੇ ਹੋ ਤੇ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਹਰੇਕ ਸਮੱਸਿਆਵਾਂ ਨੂੰ ਇੰਜ ਤੁਸੀਂ ਟਾਲਦੇ ਹੋ ਜਿਵੇਂ ਕੋਈ ਤਿਣਕਾ। ਅੱਜ ਤੁਹਾਡੀ ਮੁਲਾਕਾਤ ਜਿਨ੍ਹਾਂ ਇਨਸਾਨ ਦੇ ਨਾਲ ਕਰਾਉਣ ਲੱਗੇ ਆ, ਉਹਨਾਂ ਦੀ ਸਟੋਰੀ ਬਹੁਤ ਇੰਟਰਸਟਿੰਗ ਹੈ, ਕਿਉਂਕਿ ਪਰਿਵਾਰ ਦੇ ਵਿੱਚ ਜਦੋਂ ਰਿਸ਼ਤਿਆਂ ਦੇ ਵਿੱਚ ਖਟਾਸ ਹੁੰਦੀ ਹੈ ਤਾਂ ਕਈ ਵਾਰ ਉਹ ਰਿਸ਼ਤੇ ਇੰਨੇ ਕੁ ਦੂਰ ਹੋ ਜਾਂਦੇ ਨੇ ਕਿ ਤੁਸੀਂ ਵੀ ਸੋਚ ਕੇ ਹੈਰਾਨ ਹੁੰਦੇ ਹੋਵੋਗੇ। ਅੱਜ ਅਜਿਹੇ ਤੁਹਾਡੇ ਸਾਹਮਣੇ ਜੋੜੇ ਜਿਹੜੇ ਹੈਗੇ ਨੇ ਉਹ ਕਰਨ ਲੱਗੇ ਅੱਗੇ, ਅਹ ਜਿਹਨਾਂ ਦੀ ਸਟੋਰੀ ਬਹੁਤ ਸਪੈਸ਼ਲ ਹੈ। ਸੁਮਨ ਲਾਲੀ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਅਤੇ ਇਹਨਾਂ ਦੀ ਕੀ ਕੁਝ ਸਟੋਰੀ ਹੈ ਉਹ ਤੁਹਾਡੇ ਤੱਕ ਅੱਜ ਸਾਂਝੀ ਕਰਾਂਗੇ। ਤਾਂ ਬਾਈ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਤੁਸੀਂ ਸਮਾਂ ਦਿੱਤਾ ਦੋਨੋਂ ਨੇ, ਕਾਫੀ ਦੂਰੋਂ ਆਏ ਤੁਸੀਂ। ਅੱਛਾ ਬਾਈ, ਮੈਂ ਅਹ, ਸ਼ੁਰੂਆਤ ਹੀ ਕੀਤੀ ਕਿ ਵੀ ਜੇ ਪਰਿਵਾਰ ਦਾ ਸਾਥ ਹੋਵੇ ਤੇ ਰਿਸ਼ਤੇ ਜਿਹੜੇ ਨੇ ਉਹ ਨਿਭਾਉਣੇ ਬੜੇ ਸੌਖੇ ਹੋ ਜਾਂਦੇ ਨੇ ਤੇ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਦੂਰ ਕਰਨਾ ਵੀ ਬੜਾ ਸੌਖਾ ਹੋ ਜਾਂਦਾ ਹੈ, ਤਿਣਕੇ ਵਾਂਗ ਅਸੀਂ ਦੂਰ ਕਰ ਦਈਦਾ। ਪਰ ਜੇ ਪਰਿਵਾਰ ਦਾ ਸਾਥ ਨਾ ਹੋਵੇ ਤਾਂ ਉਹੀ ਚੀਜ਼ ਬਹੁਤ ਭਾਰੀ ਲੱਗਦੀ ਹੈ। ਤੁਹਾਡੇ ਨਾਲ ਪਰਿਵਾਰ ਦਾ ਸਾਥ ਨਹੀਂ ਰਿਹਾ, ਤੁਸੀਂ ਦੱਸ ਰਹੇ ਸੀਗੇ, ਤੇ ਤੁਹਾਨੂੰ ਬਹੁਤ ਚੀਜ਼ਾਂ ਝੱਲਣੀਆਂ ਪਈਆਂ ਨੇ। ਬਈ ਕੀ ਕੁਝ ਲਾਈਫ ਦੀ ਜਰਨੀ ਰਹੀ ਤੁਹਾਡਾ, ਲਵ ਤੁਹਾਡੀ ਲਵ ਸਟੋਰੀ ਰਹੀ, ਤੁਹਾਡਾ ਵਿਆਹ ਕਿਵੇਂ ਹੋਇਆ, ਸਾਰਾ ਕੁਝ ਤੁਸੀਂ ਥੋੜਾ ਜਿਹਾ ਦੱਸਿਓ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸਾਨੂੰ ਮੌਕਾ ਦਿੱਤਾ। ਅਤੇ ਇਹਦੇ ਵਿੱਚ ਵੀ ਜੀ ਮੈਂ ਇਹੀ ਕਹੂੰਗਾ ਵੀ ਸਾਡੀ ਜਿਹੜੀ ਜਰਨੀ ਆ ਉਹ ਬੜੀ ਮੁਸ਼ਕਲਾਂ ਭਰੀ ਰਹੀ ਆ, ਬਹੁਤ ਜ਼ਿਆਦਾ ਮੁਸ਼ਕਲਾਂ ਭਰੀ ਰਹੀ ਆ। ਅਤੇ ਬਹੁਤ ਹੀ ਮੁਸੀਬਤਾਂ ਦਾ ਸਾਹਮਣਾ ਕੀਤਾ ਹੈ। ਆਪਣਾ ਪਰਿਵਾਰ ਆ, ਖੁਦ ਪਾਲ ਰਹੇ ਆ, ਖੁਦ ਚਲਾ ਰਹੇ ਆ।
ਹੂੰ।
ਇੱਕ ਟਰੱਕ ਡਰਾਈਵਰ ਆ ਮੈਂ, ਤੇ ਟਰੱਕ ਡਰਾਈਵਰਾਂ ਦੀ ਲਾਈਫ ਜਾਣਦੇ ਨੇ ਸਾਰੇ ਜਿੰਨੇ ਵੀ ਵੀਰ ਭਰਾ ਨੇ ਵੀ ਕਿਸ ਤਰ੍ਹਾਂ ਦੀ ਆ।
ਹੂੰ। ਹੂੰ।
ਆਪਣੇ ਪਰਿਵਾਰ ਨੂੰ ਮੈਂ ਇਕੱਲਾ ਛੱਡ ਕੇ ਜਾਂਦਾ ਰਿਹਾ, ਤੇ ਜਦੋਂ ਗੁੱਡੀਆਂ ਹੋਣੀ ਸੀ ਉਦੋਂ ਵੀ ਇਕੱਲਾ ਛੱਡ ਕੇ ਜਾਂਦਾ ਰਿਹਾ, ਵੀ ਮਤਲਬ ਪਿੱਛੇ ਕੋਈ ਸਾਂਭਣੇ ਵਾਲਾ ਨਹੀਂ ਸੀ।
ਹੂੰ। ਹੂੰ।
ਇੱਥੇ ਤੱਕ ਕਿ ਕੋਈ ਇਹ ਵੀ ਕਹਿਣੇ ਵਾਲਾ ਨਹੀਂ ਸੀ ਵੀ ਕੋਈ ਗੱਲ ਨਹੀਂ ਪੁੱਤ, ਤੂੰ ਜਾ, ਅਸੀਂ ਬੈਠੇ ਹਾਂ, ਕੋਈ ਨਾ ਅਸੀਂ ਪਿੱਛੇ ਤੋਂ ਦੇਖਾਂਗੇ।
ਹੂੰ।
ਅਸੀਂ ਆਪਣਾ ਆਪ ਸਾਰਾ ਕੁਛ ਸਿਰ ਗੰਦ- ਗੁੰਦਿਆ ਹੈ ਵੀ ਮਤਲਬ ਕਿਸੇ ਦਾ ਕੋਈ ਸਹਾਰਾ ਨਹੀਂ ਸੀ।
ਹੂੰ। ਹੂੰ।
ਮਾਂ ਪਿਓ ਵੀ ਕੁਛ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਆਪਣੀ ਔਲਾਦ ਲਈ ਆਪਣਾ ਸਿਰ ਵੀ ਕਟਾ ਦਿੰਦੇ ਨੇ, ਕੁਛ ਇੱਦਾਂ ਦੇ ਵੀ ਹੁੰਦੇ ਨੇ ਵੀ ਮਤਲਬ ਔਲਾਦ ਨੂੰ ਇਹ ਕਹਿੰਦੇ ਨੇ ਵੀ ਹਾਂ, ਤੁਸੀਂ ਸਾਡੀਆਂ ਅੱਖਾਂ ਤੋਂ ਪਰਾਂ ਹੋ ਜਾਓ, ਤੁਸੀਂ ਦਿਖਣੇ ਵੀ ਨਹੀਂ ਚਾਹੀਦੇ।
ਹੂੰ।
ਸੋ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਮਾਂ ਪਿਓ ਇੱਦਾਂ ਦੇ ਹੁੰਦੇ ਨੇ, ਪਰ ਜਿੱਥੇ ਭਰਾਵਾ ਗੱਲ ਆ ਜਾਵੇ ਹਿੱਸਿਆਂ ਦੀ, ਕੁਛ ਭਰਾ ਇੱਦਾਂ ਦੇ ਹੁੰਦੇ ਨੇ, ਭੈਣਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੇ ਕਹਿੰਦੇ ਨੇ ਵੀ ਸਾਨੂੰ ਸਿਰਫ ਰਿਸ਼ਤਾ ਚਾਹੀਦਾ, ਸਾਨੂੰ ਜ਼ਮੀਨ ਜਾਇਦਾਦ ਤੱਕ ਕੋਈ ਮਤਲਬ ਨਹੀਂ।
ਹੂੰ। ਹੂੰ।
ਅਤੇ ਕੁਛ ਇੱਦਾਂ ਦੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਹਾਂ, ਸਾਨੂੰ ਰਿਸ਼ਤਾ ਨਹੀਂ ਚਾਹੀਦਾ, ਸਾਨੂੰ ਤਾਂ ਸਿਰਫ ਜ਼ਮੀਨ ਜਾਇਦਾਦ ਚਾਹੀਦੀ ਆ।
ਹੂੰ।
ਸੋ ਉਹਨਾਂ ਦੇ ਵਿੱਚੋਂ ਇੱਕ ਅਸੀਂ ਹਾਂ, ਇੱਕ ਅਸੀਂ ਹਾਂ ਭਰਾਵਾ, ਅਤੇ ਇਸ ਲਈ ਮੁਸੀਬਤਾਂ ਦਾ ਸਾਹਮਣਾ ਹਜੇ ਤੱਕ ਕਰ ਰਹੇ ਹਾਂ, ਕਰਦੇ ਰਹਾਂਗੇ।
ਹੂੰ। ਅੱਛਾ।
ਉਸ ਪਰਮਾਤਮਾ ਨੇ ਜਿੰਨਾ ਚਿਰ ਸਰੀਰ ਦੇ ਵਿੱਚ ਜਾਨ ਦਿੱਤੀ ਆ, ਉਨੀ ਦੇਰ ਮੁਸੀਬਤਾਂ ਦਾ ਸਾਹਮਣਾ ਕਰਦੇ ਰਹਾਂਗੇ।
ਹੂੰ।
ਪਰ ਇੱਕ ਜਿਹੜਾ ਪਰਿਵਾਰ ਦਾ ਹੌਸਲਾ ਮਿਲਦਾ, ਹੌਸਲਾ ਅਫਜ਼ਾਈ ਮਿਲਦੀ ਆ, ਉਹ ਨਹੀਂ ਕਦੇ ਮਿਲੀ।
ਹੂੰ।
ਉਸ ਚੀਜ਼ ਤੋਂ ਅਸੀਂ ਹਮੇਸ਼ਾ ਵਾਂਝੇ ਰਹੇ ਹਾਂ। ਉਸ ਚੀਜ਼ ਤੋਂ ਹਮੇਸ਼ਾ ਅਸੀਂ ਇਹੀ ਸਿੱਖਦੇ ਆਏ ਹਾਂ ਵੀ ਯਾਰ ਰਿਸ਼ਤਾ ਅਗਰ ਨਾਲ ਹੋਵੇ ਕਿਸੇ ਵੀ ਤਰ੍ਹਾਂ ਦਾ ਹੈ, ਭੈਣ ਦਾ, ਭਰਾ ਦਾ ਰਿਸ਼ਤਾ ਅਗਰ ਨਾਲ ਹੁੰਦਾ ਹੈ, ਤਾਂ ਉਸ ਰਿਸ਼ਤੇ ਦਾ ਇੰਨਾ ਕੁ ਜ਼ਿਆਦਾ ਹੌਸਲਾ ਬੰਦੇ ਨੂੰ ਵੱਧ ਜਾਂਦਾ ਹੈ, ਇੰਨਾ ਕੁ ਜ਼ਿਆਦਾ ਹੌਸਲਾ ਵੀ ਮਤਲਬ ਹੋ ਜਾਂਦਾ ਹੈ।
ਹੂੰ।
ਮੈਂ ਨਹੀਂ ਕਹਿੰਦਾ ਵੀ ਉੱਥੇ ਸਰੀਰਕ ਤੌਰ 'ਤੇ ਕੋਈ ਖੁਰਾਕ ਵੀ ਕੰਮ ਕਰਦੀ ਹੋਊਗੀ, ਕਿਉਂਕਿ ਜੋ ਖੁਰਾਕ ਰਿਸ਼ਤਿਆਂ ਦੀ ਆ, ਉਹ ਮੈਨੂੰ ਨਹੀਂ ਲੱਗਦਾ ਦੁਨੀਆ 'ਤੇ ਕੋਈ ਹੈ।
ਹੂੰ। ਹੂੰ, ਠੀਕ ਹੈ, ਮੈਂ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰੂੰਗਾ। ਇਹ ਲਵ ਸਟੋਰੀ ਕਿਵੇਂ ਹੁਣ ਸ਼ੁਰੂ ਹੁੰਦੀ ਹੈ ਜੀ, ਤੇ ਉਸ ਤੋਂ ਬਾਅਦ ਤੁਸੀਂ ਚਲੋ ਪਰਿਵਾਰ ਦੇ ਉੱਪਰ ਬਾਅਦ ਦੇ ਉੱਪਰ ਆਉਂਦੇ ਆ, ਬਟ ਤੁਹਾਡੀ ਇਹ ਲਵ ਸਟੋਰੀ ਕਿਵੇਂ ਸ਼ੁਰੂ ਹੁੰਦੀ ਹੈ ਜੀ?
ਅਸੀਂ ਅ, ਵੀਰ ਜੀ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਅਸੀਂ ਫਰੈਂਡ ਸੀਗੇ, ਐਜ਼ ਏ ਫਰੈਂਡ ਸੀਗੇ।
ਹੂੰ।
ਉਸ ਤੋਂ ਬਾਅਦ ਮਤਲਬ ਮੈਂ ਜੋਬ ਲਈ ਅਪਲਾਈ ਕੀਤਾ ਸੀਗਾ। ਜੋਬ ਲਈ ਇਹ ਮਤਲਬ ਇਹਨਾਂ ਨੇ ਮੇਰੇ ਫੋਰਮ ਵਗੈਰਾ ਭਰਵਾਏ ਸੀਗੇ ਸਾਰਾ ਕੁਛ, ਅਤੇ ਅਸੀਂ ਚੰਡੀਗੜ੍ਹ ਚਲੇ ਗਏ ਸੀਗੇ ਜੋਬ ਵਾਸਤੇ, ਮਤਲਬ ਪੇਪਰ ਨਿਕਲ ਆਇਆ ਸੀਗਾ ਮੇਰਾ, ਅਤੇ ਫਿਰ ਇਹਨਾਂ ਨੂੰ ਨਾਲ ਜਾਣਾ ਪਿਆ ਸੀਗਾ ਮੇਰੇ, ਅਤੇ ਮਤਲਬ ਉੱਥੋਂ ਬਸ ਸਾਡੀ ਲਵ ਸਟੋਰੀ ਸਟਾਰਟ ਹੋ ਗਈ ਸੀਗੀ।
ਹੂੰ। ਹੂੰ। ਹੂੰ।
ਅਤੇ ਘਰਦਿਆਂ ਨੂੰ ਜਿਹੜੀ ਮੈਂ ਆਰ ਪੀ ਐਫ ਦੇ ਪੇਪਰ ਭਰੇ ਸੀਗੇ, ਨਿਕਲੇ ਸੀ ਮੇਰੇ, ਉਹਦੇ 'ਤੇ ਸਟੇਅ ਲੱਗ ਗਈ ਸੀਗੀ।
ਅੱਛਾ।
ਹਾਂਜੀ, ਅਤੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਸੀ, ਇਹਨਾਂ ਦੇ ਮੰਮੀ ਨੂੰ ਵੀ ਮੇਰਾ ਮੁੰਡਾ ਇਹਨਾਂ ਦੀ ਕੁੜੀ ਦੇ ਨਾਲ ਆ, ਹੈ ਨਾ। ਮੇਰੇ ਘਰਦਿਆਂ ਨੂੰ ਮਤਲਬ ਉਹਨਾਂ ਨੇ ਸੁਨੇਹਾ ਲਾਤਾ ਸੀਗਾ ਵੀ ਉਹ ਗਲਤ ਤਰੀਕੇ ਨਾਲ ਗਏ ਨੇ, ਜਦ ਕਿ ਅਸੀਂ ਉਦੋਂ ਗਲਤ ਤਰੀਕੇ ਨਾਲ ਗਏ ਨਹੀਂ ਸੀ, ਸਿਰਫ ਅਸੀਂ ਐਗਜ਼ਾਮ ਵਾਸਤੇ ਗਏ ਸੀਗੇ, ਜੋਬ ਵਾਸਤੇ।
ਹੂੰ। ਹੂੰ। ਹੂੰ।
ਤੇ ਫਿਰ ਉਸ ਤੋਂ ਬਾਅਦ ਮਤਲਬ ਸਾਡਾ ਘਰਦਿਆਂ ਨੇ, ਮੇਰੇ ਘਰਦਿਆਂ ਨੇ ਮੈਨੂੰ ਫੋਨ ਕਰਕੇ ਕਹਿ ਤਾ ਸੀ ਵੀ ਤੂੰ ਕਿਸੇ ਮੁੰਡੇ ਨਾਲ ਆ, ਮਤਲਬ ਇੱਥੇ ਆ ਕੇ ਨਾ ਵੜੀ, ਹੈ ਨਾ। ਤੇ ਮਤਲਬ ਵੀ ਮੈਂ ਕਿਹਾ ਵੀ ਸੀ ਵੀ ਐਵੇਂ ਦਾ ਕੁਛ ਗਲਤ ਨਹੀਂ ਹੈਗਾ। ਫਿਰ ਇਹਨਾਂ ਦੇ ਮੰਮੀ ਨੇ ਕਿਹਾ ਸੀ ਵੀ ਮੈਂ ਵੀ ਆਪਣੇ ਮੁੰਡੇ 'ਤੇ ਕਿਡਨੈਪਿੰਗ ਦਾ ਕੇਸ ਲਾ ਦੂੰਗੀ ਵੀ ਉਹਨਾਂ ਦੀ ਕੁੜੀ ਨੇ ਕਿਡਨੈਪ ਕੀਤੀ ਹੋਈ ਆ। ਫਿਰ ਅਸੀਂ ਕਿਸੇ ਵਕੀਲ ਦੀ ਸਲਾਹ ਲਈ, ਕਿਉਂਕਿ ਮੈਂ ਤਾਂ ਵਾਪਸ ਆਉਣ ਲਈ ਹੁਣ ਮਤਲਬ ਮੇਰੇ ਘਰ ਦੇ ਤਾਂ ਮੰਨਦੇ ਨਹੀਂ ਸੀਗੇ।
ਅੱਛਾ।
ਫਿਰ ਇਹਨਾਂ ਨੇ ਵਕੀਲ ਦੀ ਸਲਾਹ ਲਈ, ਉਹਨਾਂ ਨੇ ਕਿਹਾ ਵੀ ਹਾਂ ਇਹ ਹੋ ਸਕਦਾ ਵੀ ਅਗਰ ਉਹ ਕਹਿੰਦੇ ਨੇ ਕਿਡਨੈਪਿੰਗ ਦਾ ਕੇਸ ਬਣ ਸਕਦਾ ਹੈ।
ਹੂੰ।
ਫਿਰ ਸਾਨੂੰ ਕੋਰਟ ਮੈਰਿਜ ਕਰਵਾਉਣੀ ਪਈ ਸੀਗੀ।
ਹੂੰ।
ਕੋਰਟ ਮੈਰਿਜ ਮਤਲਬ ਮੇਰੇ ਮੰਮੀ ਨੂੰ ਪਤਾ ਸੀਗਾ, ਉਹਨਾਂ ਨੂੰ ਕਾਫੀ ਟਾਈਮ ਦਾ ਹੀ ਪਤਾ ਸੀ ਵੀ ਇਹਨਾਂ ਦੀ ਗੱਲਬਾਤ ਆ, ਹੈ ਨਾ, ਫਰੈਂਡ ਨੇਗੇ। ਅਤੇ ਫਿਰ ਇਹਨਾਂ ਦੇ ਮੰਮੀ ਵੀ ਮਤਲਬ ਆਉਣ ਜਾਣ ਲੱਗ ਗਏ ਸੀ। ਅਸੀਂ ਮੈਰਿਜ ਤੋਂ ਬਾਅਦ ਰੈਂਟ 'ਤੇ ਰਹਿੰਦੇ ਸੀਗੇ, ਮੋਰਿੰਡੇ ਰਹਿੰਦੇ ਸੀਗੇ ਅਸੀਂ।
ਹੂੰ। ਹੂੰ।
ਉੱਥੇ ਇਹਨਾਂ ਦੇ ਮੰਮੀ ਆਉਂਦੇ ਜਾਂਦੇ ਰਹੇ ਨੇ ਸਾਲ। ਅਤੇ ਗੁੱਡੀਆ ਜਦੋਂ ਹੋਈ ਆ, ਬਸ ਉਸ ਤੋਂ ਬਾਅਦ ਸਾਡਾ ਸਾਰਿਆਂ ਨੇ ਲੋਕਡਾਊਨ 'ਚ ਸਭ ਨੇ ਸਾਥ ਛੱਡਤਾ। ਮੇਰੇ ਰਿਸ਼ਤੇਦਾਰਾਂ ਨੇ ਵੀ ਸਭ ਨੇ ਨੰਬਰ ਬਲੋਕ ਕਰਤੇ, ਜਦ ਕਿ ਅਸੀਂ ਪੈਸੇ ਦੀ ਹੈਲਪ ਨਹੀਂ ਸੀ ਮੰਗਦੇ, ਹੈ ਨਾ।
ਅੱਛਾ। ਹੂੰ। ਹੂੰ।
ਬਸ ਸਿਰਫ ਇਹ ਸੀ ਵੀ ਚੱਲ ਹੈਲ ਹੈਲੋ ਹਾਏ ਹੋ ਜਾਵੇ ਬੰਦਾ, ਹੈ ਨਾ, ਹਾਲ ਪੁੱਛ ਲਵੇ। ਮੈਂ ਆਪਣੇ ਘਰਦਿਆਂ ਦੀਆਂ ਬਹੁਤ ਮਿੰਨਤਾਂ ਕੀਤੀਆਂ ਨੇ, ਜਿੰਨੇ ਵੀ ਮੇਰੇ ਲਿੰਕ 'ਚ ਰਿਸ਼ਤੇਦਾਰ ਸੀ ਸਭ ਦੇ ਕੋਲ ਮਿੰਨਤਾਂ ਕੀਤੀਆਂ ਕਿ ਕੋਈ ਮੇਰੀ ਗੱਲ ਕਰਵਾ ਦਿਓ, ਹੈ ਨਾ। ਪਰ ਘਰਦਿਆਂ ਵੱਲੋਂ ਨਾ ਹੀ ਆਉਂਦੀ ਸੀ, ਬਲਕਿ ਰਿਸ਼ਤੇਦਾਰਾਂ ਨੇ ਵੀ ਨੰਬਰ ਬਲੋਕ ਕਰਤੇ ਸੀਗੇ।
ਹੂੰ।
ਹਾਂਜੀ, ਅਤੇ ਫਿਰ ਜਦੋਂ ਗੁੱਡੀਆ ਨੇ ਹੋਣਾ ਸੀ, ਸਾਡੇ ਕੋਲ ਸਕੈਨ ਤੱਕ ਲਈ ਪੈਸੇ ਨਹੀਂ ਸੀਗੇ, ਮਤਲਬ ਲੋਕਡਾਊਨ ਲੱਗ ਗਿਆ ਸੀਗਾ।
ਹੂੰ।
ਫਿਰ ਇਹਨਾਂ ਦੇ ਜਦੋਂ ਅਸੀਂ ਕਿਸੇ ਤੋਂ ਹੈਲਪ ਮੰਗਦੇ ਸੀ, ਇਹਨਾਂ ਦੇ ਖੁਦ ਦੇ ਬ੍ਰਦਰ ਨੇ ਇਹ ਕਿਹਾ ਸੀ ਕਿ ਕਿਸੇ ਵਾਸਤੇ ਨਹੀਂ ਤੁਸੀਂ ਇਹ ਬੱਚਾ ਜੰਮਣਾ, ਵੀ ਆਪਣੇ ਲਈ ਹੈਗਾ, ਵੀ ਆਪ ਕਰੋ ਇਹਦਾ ਜੋ ਵੀ ਕਰਨਾ ਹੋਵੇ।
ਹੂੰ। ਹੂੰ।
ਫਿਰ ਸਾਨੂੰ ਪਤਾ ਜੀ ਅਸੀਂ ਡਿਲੀਵਰੀ ਦਾ ਕੇਸ ਕਿਵੇਂ, ਮਤਲਬ ਅਸੀਂ ਡਿਲੀਵਰੀ ਕਰਵਾਈ ਆ, ਕੇਸ ਕਿਵੇਂ ਅਸੀਂ ਸਿਰੇ ਚਾੜ੍ਹਿਆ ਸੀਗਾ।
ਹੂੰ।
ਮਤਲਬ ਜਦੋਂ ਦੀ ਇਹ ਹੋਈ ਆ ਜੀ, ਬਸ ਫਿਰ ਅਸੀਂ ਮਤਲਬ ਸੈੱਟ ਹੋ ਗਏ ਸੀਗੇ, ਕਰਮ ਵਾਲੀ ਆਈ ਆ ਸਾਡੇ ਘਰ।
ਹੂੰ।
ਫਿਲਹਾਲ ਅਸੀਂ ਰੈਂਟ 'ਤੇ ਹੀ ਰਹਿੰਦੇ ਹਾਂ, ਬਟ ਜਿੰਨਾ ਕੁ ਵੀ ਆ ਸਾਡੀ ਰੋਟੀ ਵਧੀਆ ਚੱਲਦੀ ਆ ਜੀ।
ਹੂੰ।
ਸਾਨੂੰ ਮਤਲਬ ਕਿਸੇ ਦੇ ਹਿੱਸੇ ਦੀ ਲੋੜ ਨਹੀਂ ਹੈਗੀ। ਹਿੱਸਾ ਦੇ ਕੇ ਵੀ ਤੁਹਾਨੂੰ ਪਤਾ ਅਗਲਾ ਆਪਣੀ ਜੁੱਤੀ ਥੱਲੇ ਰੱਖਦਾ ਨਾ ਵੀ ਆਪਾਂ ਹਿੱਸਾ ਦਿੱਤਾ ਹੈ। ਪਰ ਹੁਣ ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ, ਬਸ ਅਸੀਂ ਤਿੰਨੇ ਆਪਸ 'ਚ ਖੁਸ਼ ਹਾਂ।
ਹੂੰ।
ਹਾਂਜੀ।
ਅੱਛਾ, ਇਹ ਮਤਲਬ ਤੁਸੀਂ ਜਿੱਦਾਂ ਮਤਲਬ ਵਿਆਹ ਤੁਹਾਡਾ ਹੋਇਆ ਐਂਡ ਸਾਰਾ ਕੁਝ ਹੋਇਆ, ਇਹ ਘਰਦਿਆਂ ਨੂੰ ਨਹੀਂ ਪਤਾ ਸੀਗਾ ਕਿ ਮਤਲਬ ਤੁਸੀਂ ਐਗਜ਼ਾਮ ਦੇਣ ਚੱਲੇ ਹੈਗੇ ਹੋ?
ਪਤਾ ਸੀਗਾ ਜੀ, ਸਾਰਾ ਕੁਛ ਪਤਾ ਸੀ।
ਫਿਰ ਘਰਦਿਆਂ ਨੇ ਕਿਉਂ ਕਿਹਾ?
ਫਿਰ ਫਿਲਹਾਲ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਪੇਪਰ ਦੇਣ ਗਈ ਆ, ਹੈ ਨਾ, ਸਾਰਾ ਕੁਛ ਪਤਾ ਸੀਗਾ।
ਹੂੰ।
ਬਸ ਉਹਨਾਂ ਨੂੰ ਜਦ ਇਹਨਾਂ ਦੇ ਮੰਮੀ ਨੇ ਮਤਲਬ ਇੱਕ ਤਰ੍ਹਾਂ ਦਾ ਕਹਿ ਲਓ ਵੀ ਭੜਕਾ ਤਾ ਸੀਗਾ, ਹੈ ਨਾ, ਐਵੇਂ ਦਾ ਕਹਿ ਕੇ ਵੀ ਤੁਹਾਡੀ ਕੁੜੀ ਕਿਸੇ ਮੁੰਡੇ ਨਾਲ ਆ।
ਹੂੰ। ਹੂੰ।
ਹੁਣ ਕੋਈ ਵੀ ਘਰ ਦਾ ਤਾਂ ਨਾ ਬਰਦਾਸ਼ਤ ਨਹੀਂ ਕਰਦਾ ਵੀ ਹਾਂ ਮੁੰਡੇ ਨਾਲ ਵੀ ਕਿਉਂ ਗਈ ਆ, ਇੰਨੇ ਦਿਨ ਹੋ ਗਏ, ਹੈ ਨਾ, ਜਦ ਕਿ ਅਸੀਂ ਗਲਤ ਵੇ ਨਾਲ ਕੁਛ ਨਹੀਂ ਸੀ ਕੀਤਾ, ਨਾ ਗਏ ਸੀਗੇ।
ਹੂੰ। ਹੂੰ। ਹੂੰ।
ਅਤੇ ਬਸ ਜੀ ਉਸ ਤੋਂ ਬਾਅਦ ਮਤਲਬ ਕਿਸੇ ਨੇ ਮੇਰੀ ਲਾਈਫ ਸਟੋਰੀ ਤਾਂ ਸੁਣੀ ਨਹੀਂ ਸੀ ਵੀ ਉਦੋਂ ਹੋਇਆ ਕੀ ਸੀਗਾ, ਕਿਵੇਂ ਸਾਨੂੰ ਮੈਰਿਜ ਕਰਾਉਣੀ ਪਈ ਸੀਗੀ। ਬਸ ਬਲੇਮ ਕਰਨ ਲੱਗ ਗਏ ਸੀਗੇ।
ਹੂੰ।
ਮਤਲਬ ਮੇਰੇ ਘਰਦਿਆਂ ਨੇ ਮੇਰੇ ਨਾਂ ਗਹਿਣੇ ਤੱਕ ਲਗਾਤੇ ਸੀ ਵੀ ਇਹਨੇ ਸਾਡੇ ਚੋਰੀ ਕੀਤੇ ਆ, ਜਦ ਕਿ ਅਸੀਂ ਇਹੋ ਜਿਹਾ ਕੁਛ ਕੀਤਾ ਨਹੀਂ ਸੀਗਾ।
ਹੂੰ। ਅੱਛਾ।
ਅਗਰ ਮੇਰੇ ਕੋਲ ਤੁਸੀਂ ਖੁਦ ਸੋਚੋ ਗਹਿਣੇ ਹੁੰਦੇ, ਮੇਰੇ ਆਪਣੇ ਘਰ ਦੇ ਵਿੱਚ ਨਾ ਬੈਠੀ ਹੁੰਦੀ, ਮੇਰਾ ਖੁਦ ਦਾ ਘਰ ਹੁੰਦਾ, ਸਾਨੂੰ ਰੈਂਟ 'ਤੇ ਧੱਕੇ ਨਾ ਖਾਣੇ ਪੈਂਦੇ ਸੀ।
ਹੂੰ। ਹੂੰ।
ਹਾਂਜੀ।
ਅੱਛਾ, ਘਰਦਿਆਂ ਦੇ ਨਾਲ ਗੱਲਬਾਤ ਨਹੀਂ ਕੀਤੀ ਉਸ ਤੋਂ ਬਾਅਦ ਜਦੋਂ ਤੁਸੀਂ ਵਿਆਹ ਕਰ ਲਿਆ, ਕੋਰਟ ਮੈਰਿਜ, ਉਸ ਤੋਂ ਬਾਅਦ ਗੱਲ ਕੀ ਕਹਿੰਦੇ ਸੀ?
ਕੀਤੀ ਸੀ ਜੀ, ਮੰਮੀ ਗੱਲ ਮੰਮੀ ਗੱਲ ਕਰਦੇ ਰਹੇ ਨੇ।
ਹੂੰ
ਮੇਰਾ ਜਿਹੜਾ ਬੜਾ ਬ੍ਰਦਰ ਆ, ਉਹ ਨਹੀਂ ਸੀ ਚਾਹੁੰਦਾ ਵੀ ਮੇਰੇ ਮੰਮੀ ਵਰਤਣ ਹੈ ਨਾ ਮੇਰੇ ਨਾਲ। ਉਹਨੇ ਮੰਮੀ ਦਾ ਫੋਨ ਤੋੜਤਾ ਸੀਗਾ। ਉਸ ਤੋਂ ਬਾਅਦ ਕੋਈ ਫੋਨ ਨਹੀਂ ਉਹਨਾਂ ਨੂੰ ਲੈ ਕੇ ਦਿੱਤਾ ਵੀ ਕਿਤੇ ਚੋਰੀ ਤੋਂ ਗੱਲ ਨਾ ਕਰ ਲਵੇ।
ਹੂੰ ਹੂੰ
ਫੋਨ ਜਿਹੜੇ ਉਹਨਾਂ ਕੋਲ ਹੈਗੇ ਵੀ ਆ, ਉਹ ਆਟੋਮੈਟਿਕਲੀ ਰਿਕਾਰਡਿੰਗ 'ਤੇ ਲਾਏ ਹੋਏ ਨੇ ਵੀ ਅਗਰ ਗੱਲ ਕਰੂਗੀ ਵੀ ਸਾਨੂੰ ਪਤਾ ਲੱਗ ਜੂਗਾ।
ਹੂੰ ਹੂੰ ਅੱਛਾ, ਤੇ ਮਤਲਬ ਹੂੰ
ਹਾਂਜੀ। ਮੇਰੇ ਛੋਟੇ ਦੋ ਬ੍ਰਦਰ ਨੇ ਅਤੇ ਮੇਰੇ ਦਾਦਾ ਜੀ ਰਿਟਾਇਰ ਹੋਏ ਸੀਗੇ। ਮਤਲਬ ਜੋ ਵੀ ਮੇਰੇ ਹਿੱਸੇ ਦਾ ਵੀ ਸੀ, ਸਾਰਾ ਕੁਛ ਉਹਨਾਂ ਨੂੰ ਮਿਲ ਗਿਆ। ਮੈਂ ਨਾ ਇਹਨਾਂ ਦੇ ਮੰਮੀ ਡੈਡੀ ਨੇ ਇਹਨਾਂ ਨੂੰ ਹਿੱਸਾ ਦਿੱਤਾ, ਨਾ ਮੇਰੇ ਨੇ ਕੁਛ ਦਿੱਤਾ।
ਹੂੰ ਅੱਛਾ, ਤੇ ਉਸ ਤੋਂ ਬਾਅਦ ਜ਼ਿੰਦਗੀ ਚੱਲ ਰਹੀ ਹੈ ਇਹਦੀ?
ਹਾਂਜੀ। ਹਾਂਜੀ, ਬਸ ਚੱਲ ਰਹੀ ਆ।
ਅੱਛਾ, ਪਰਿਵਾਰ ਪਰਿਵਾਰ ਦੇ ਨਾਲ ਕੋਈ ਮੰਗ ਨਹੀਂ ਰਹੀ ਤੁਹਾਡੀ ਹੁਣ?
ਹਾਂਜੀ, ਬਸ।
ਵੈਸੇ ਗੱਲਬਾਤ ਹੁੰਦੀ ਹੈ ਇਸ ਵਕਤ?
ਨਹੀਂ ਜੀ, ਬਿਲਕੁਲ ਵੀ ਨਹੀਂ ਹੁੰਦੀ ਹੈਗੀ। ਨਹੀਂ ਕੋਈ ਰਿਸ਼ ਨਹੀਂ ਜੀ ਨਹੀਂ, ਕੁਛ ਰਿਸ਼ਤੇਦਾਰ ਆ ਮਤਲਬ ਜਿਹੜੇ ਮੇਰੇ ਲਿੰਕ 'ਚ ਨੇ, ਹੈਲੋ ਹਾਏ ਹੋ ਜਾਂਦੀ ਆ ਉਹਨਾਂ ਨਾਲ, ਬਟ ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਹੈਗਾ।
ਬੇਬੀ ਹੋਣ ਤੋਂ ਬਾਅਦ ਵੀ? ਹੂੰ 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 ਅੱਛਾ ਬਾਈ, ਤੁਹਾਡੀ ਹੁੰਦੀ ਹੈ ਪਰਿਵਾਰ ਦੇ ਨਾਲ ਗੱਲਬਾਤ?
ਹਾਂਜੀ।
ਨਹੀਂ ਵੀ ਆਪਣੀ ਨਹੀਂ ਹੁੰਦੀ। ਅਤੇ ਹੁਣ ਤਾਂ ਫਿਲਹਾਲ ਇੰਨਾ ਕੁ ਦਿਲ ਟੁੱਟ ਚੁੱਕਿਆ ਹੈ ਵੀ ਨਾ ਤਾਂ ਹੁਣ ਅਸੀਂ ਇਹੀ ਕਹਾਂਗੇ ਵੀ ਜਿਸ ਹਿਸਾਬ ਦੇ ਅਸੀਂ ਮੁਸੀਬਤਾਂ ਦੇ ਵਿੱਚੋਂ ਗੁਜ਼ਰ ਰਹੇ ਹਾਂ, ਜਿੱਦਾਂ ਦੀ ਮੁਸੀਬਤਾਂ ਦੇ ਵਿੱਚੋਂ, ਉੱਦਾਂ ਦੇ ਹਾਲਾਤ ਦੇਖ ਕੇ ਅਸੀਂ ਇਹ ਸੋਚਿਆ ਹੈ ਵੀ ਜਦੋਂ ਅਸੀਂ ਆਪਣਾ ਖੁਦ ਮਿਹਨਤ ਕਰਕੇ ਖਾਣਾ ਹੈ, ਫਿਰ ਆਪਾਂ ਕਿਸੇ ਤੋਂ ਅਹਿਸਾਨ ਕਿਉਂ ਲੈਣਾ, ਹੈ ਨਾ।
ਹੂੰ ਹੂੰ ਹੂੰ
ਅਤੇ ਇਸ ਕਰਕੇ ਭਰਾਵਾ ਜਿੰਨਾ ਕੁ ਵੀ ਸਾਤੋਂ ਹੋਊਗਾ ਅਸੀਂ ਆਪਣੀ ਬੱਚੀ ਜੋਗਾ ਕਰਾਂਗੇ। ਅਤੇ ਕਰਮਾਂ ਵਾਲੀ ਆ, ਜਿੱਦੀ ਆਈ ਆ ਵੀ ਮਤਲਬ ਕਦੇ ਜੇਬ ਖਾਲੀ ਨਹੀਂ ਹੋਈ।
ਅੱਛਾ ਬਾਈ, ਤੁਹਾਡਾ ਪਰਿਵਾਰ ਤੁਸੀਂ ਦੱਸ ਰਹੇ ਹੋ, ਤੁਸੀਂ ਗੱਲਬਾਤ ਕਰਨ ਦੀ ਨਹੀਂ ਕੋਸ਼ਿਸ਼ ਕੀਤੀ ਕਿ ਵੀ ਮੈਂ ਤਾਂ ਸਿਰਫ ਪੇਪਰ ਦਵਾਉਣ ਗਿਆ ਸੀਗਾ ਐਂਡ ਉਹ ਚੀਜ਼ਾਂ ਸੀਗੀਆਂ, ਤੁਸੀਂ ਮਤਲਬ ਇਸ ਤਰੀਕੇ ਦੇ ਨਾਲ ਹਊਆ ਕਿਉਂ ਫੈਲਾਇਆ ਐਂਡ ਆਲ, ਤੁਸੀਂ ਮਤਲਬ ਕਿਉਂ ਇਸ ਤਰੀਕੇ ਦਾ ਕੀਤਾ? ਤੁਸੀਂ ਗੱਲਬਾਤ ਨਹੀਂ ਕੀਤੀ ਪਰਿਵਾਰ ਨਾਲ?
ਅਸਲ ਵਿੱਚ ਵੀਰ ਜੀ ਇਹਦਾ ਇੱਕ ਹੋਰ ਕਾਰਨ ਹੈ। ਇਹਦਾ ਕਾਰਨ ਇਹ ਆ, ਜਿਹੜਾ ਆਸ ਗੁਆਂਢ ਹੁੰਦਾ ਨਾ, ਉਹ ਤੁਹਾਨੂੰ ਪਤਾ ਸ਼ਰੀਕ ਹਮੇਸ਼ਾ ਸ਼ਰੀਕ ਹੀ ਰਹਿੰਦਾ ਹੈ।
ਹੂੰ ਹੂੰ
ਅਤੇ ਕੁਛ ਇੱਦਾਂ ਦਾ ਵੀ ਆਸ ਗੁਆਂਢ ਹੁੰਦੇ ਨੇ ਜਿਹੜੇ ਬਹੁਤ ਸਮਝਦਾਰ ਹੁੰਦੇ ਨੇ, ਜਿਹੜੇ ਕਹਿੰਦੇ ਨੇ ਵੀ ਨਹੀਂ ਤੁਸੀਂ ਬਹਿ ਕੇ ਗੱਲ ਕਰੋ, ਹੈ ਨਾ।
ਹੂੰ
ਅਤੇ ਸਾਡੇ ਆਸ ਗੁਆਂਢ ਦੇ ਵਿੱਚ ਕੁਛ ਇੱਦਾਂ ਦੇ ਵੀ ਮਤਲਬ ਇਹਨਾਂ ਦੇ ਘਰ ਦੇ ਵੀ ਇੱਦਾਂ ਦੇ ਆਸ ਗੁਆਂਢ ਦੇ ਵਿੱਚ ਸੀਗੇ ਜਿਨ੍ਹਾਂ ਨੇ ਮਤਲਬ ਇਸ ਚੰਗਿਆੜੀ ਨੂੰ ਜ਼ਿਆਦਾਤਰ ਭਖਾਰਾ ਹੀ ਦਿੱਤਾ ਹੈ ਵੀ ਵੱਧ ਤੋਂ ਵੱਧ ਅਸੀਂ ਇਹਨੂੰ ਭਖਾਈਏ ਅਤੇ ਭਖਾਉਣ ਦੇ ਨਾਲ ਜਿੰਨੀ ਵੀ ਅੱਗ ਆ ਉਹ ਸਾਨੂੰ ਸਾਰਿਆਂ ਨੂੰ ਫਿਰ ਸੇਕਣ ਨੂੰ ਮਿਲੂਗੀ।
ਹੂੰ ਹੂੰ
ਇਹ ਨਹੀਂ ਉਹਨਾਂ ਨੂੰ ਪਤਾ ਹੈਗਾ ਵੀ ਇਸੇ ਅੱਗ, ਇਹੀ ਅੱਗ ਦੀ ਚੰਗਿਆੜੀ ਜਦੋਂ ਦੂਜਿਆਂ ਦੇ ਘਰਾਂ ਤੱਕ ਜਾਂਦੀ ਆ, ਫਿਰ ਉਹ ਘਰਾਂ ਦੇ ਘਰ ਫੂਕ ਦਿੰਦੀ ਆ।
ਹੂੰ
ਅਤੇ ਫਿਲਹਾਲ ਉਹੀ ਚੀਜ਼ ਦਾ ਸ਼ਿਕਾਰ ਅਸੀਂ ਹੋਏ ਹਾਂ। ਉਹਦੇ ਵਿੱਚ ਮੇਨ ਇਹਨਾਂ ਦੇ ਆਸ ਗੁਆਂਢ ਦੇ ਵਿੱਚ ਕੁਛ ਇੱਦਾਂ ਦੇ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਦੇ ਘਰਦਿਆਂ ਨੂੰ ਇਹ ਚੱਕ ਥੱਲ ਕੀਤੀ ਜਾ ਕੇ, ਤੁਹਾਡੀ ਕੁੜੀ ਆ ਜੀ, ਤੁਹਾਡੀ ਕੁੜੀ ਅੱਗੇ ਉਹਨਾਂ ਦਾ ਮੁੰਡਾ ਵੀ ਘਰੇ ਨਹੀਂ ਹੈਗਾ ਅਤੇ ਤੁਹਾਡੀ ਕੁੜੀ ਵੀ ਘਰੇ ਨਹੀਂ ਹੈਗੀ। ਕਿਸੇ ਨੇ ਇਹ ਨਹੀਂ ਪੁੱਛਿਆ ਹੈਗਾ ਕਿ ਵੀ ਇਹਨਾਂ ਦਾ ਹੁਣ ਇਹਨਾਂ ਦੀ ਬ੍ਰਦਰ ਉੱਥੇ ਇੰਟਰਵਿਊ ਸੀ, ਠੀਕ ਆ, ਇਹਨਾਂ ਦਾ ਪੇਪਰ ਸੀਗਾ ਤੇ ਮੈਂ ਉੱਥੇ ਟੈਕਸੀ ਚਲਵਾਉਂਦਾ ਸੀ ਚੰਡੀਗੜ੍ਹ।
ਹੂੰ। ਹੂੰ।
ਮੈਂ ਉੱਥੇ ਟੈਕਸੀ ਚਲਾਉਂਦਾ, ਸ਼ੁਰੂ ਤੋਂ ਚਲਾਉਂਦਾ ਸੀ ਮੈਂ ਉੱਥੇ ਟੈਕਸੀ। ਤੇ ਚਲੋ ਉਹਦੇ ਵਿੱਚ ਕੀ ਮੇਰੀ ਇਹ ਹੈਲਪ ਇੰਨੀ ਕੁ ਲੈ ਲੈਂਦੀ ਸੀ ਵੀ ਹਾਂ ਮੈਨੂੰ ਉੱਥੇ ਛੱਡ ਆਓ, ਮੇਰਾ ਪੇਪਰ ਆ, ਜਾਂ ਫਿਰ ਮੈਨੂੰ ਲੈ ਆਓ, ਮੇਰਾ ਪੇਪਰ ਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਅਣਜਾਣ ਬੰਦਾ ਤੁਹਾਨੂੰ ਪਤਾ ਹਰੇਕ ਹੋ ਜਾਂਦਾ, ਠੀਕ ਆ। ਫਿਲਹਾਲ ਉੱਥੇ ਆਟੋ ਚੱਲਦੇ ਆ, ਸਭ ਕੁਝ ਚੱਲਦੇ ਨੇ। ਚਲੋ ਆਪਣਾਪਨ ਸਮਝ ਕੇ ਇਹਨਾਂ ਨੇ ਹੈਲਪ ਮੰਗੀ ਸੀ ਤੇ ਉਸੇ ਆਪਣੇਪਨ ਦਾ ਅਸੀਂ ਸ਼ਿਕਾਰ ਹੋ ਗਏ। ਤੇ ਉਹਦੇ ਵਿੱਚ ਕੀ ਹੋਇਆ ਫਿਰ, ਉਹਦੇ ਵਿੱਚ ਇਦਾਂ ਦੇ ਇਲਜ਼ਾਮ ਲੱਗਣ ਲੱਗ ਗਏ, ਤੁਹਾਡੀ ਦੀ ਕੁੜੀ ਚਲੇ ਗਈ, ਤੁਹਾਡੀ ਕੁੜੀ ਉਹ ਮੁੰਡੇ ਨਾਲ ਭੱਜ ਗਈ, ਉਹਨਾਂ ਦਾ ਮੁੰਡਾ ਘਰੇ ਨਹੀਂ ਹੈਗਾ। ਜਦੋਂ ਇਸ ਚੀਜ਼ ਦਾ ਸਾਨੂੰ ਪਤਾ ਲੱਗਿਆ, ਫਿਲਹਾਲ ਮੈਂ ਇਹਨਾਂ ਦੀ ਮੰਮੀ ਦੇ ਨਾਲ ਗੱਲ ਕੀਤੀ ਫੋਨ ਤੇ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਦੇਖ ਮਾਤਾ, ਵੀ ਕੁੜੀ ਤੁਹਾਡੀ ਜ਼ਰੂਰ ਹਾਂ ਉਰੇ ਚੰਡੀਗੜ੍ਹ ਆ, ਵੀ ਪੇਪਰ ਦੇਣ ਆਈ ਸੀ, ਇਦਾਂ ਦੀ ਗੱਲ ਆ, ਵੀ ਮੈਂ ਫਿਲਹਾਲ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਭੇਜ ਦਿੰਦਾ ਘਰ ਨੂੰ, ਤੁਸੀਂ ਇਦਾਂ ਦਾ ਕੁਝ ਨਾ ਸੋਚੋ ਵੀ ਇਦਾਂ ਦਾ ਕੁਝ ਨਹੀਂ ਹੈ। ਤੇ ਉਹਨਾਂ ਨੇ ਮੂਹਰੋਂ ਮੈਨੂੰ ਇਹ ਜਵਾਬ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਹੁਣ ਜੇ ਚਲੀ ਗਈ ਤਾਂ ਰੱਖ ਲਾ। ਤੇ ਮੂਹਰੋਂ ਇਹ ਜਵਾਬ ਦਿੱਤਾ। ਤੇ ਫਿਰ ਉਸ ਚੀਜ਼ ਤੇ ਮੈਂ ਇਹ ਸੋਚਿਆ, ਮੈਂ ਕਿਹਾ ਵੀ ਇਹ ਇਦਾਂ ਕਿਉਂ ਕਹਿ ਰਹੇ ਨੇ। ਮੈਂ ਫਿਰ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਕੋਈ ਗੱਲ ਨਹੀਂ ਮਾਤਾ, ਇਦਾਂ ਦੀ ਤਾਂ ਗੱਲ ਤਾਂ ਕੋਈ ਵਧੀ ਵੀ ਨਹੀਂ ਹੈਗੀ, ਵੀ ਤੁਸੀਂ ਕਿਉਂ ਲੋਕਾਂ ਦੀ ਗੱਲਾਂ ਚ ਆਉਂਦੇ ਹੋ। ਤੇ ਲੋਕਾਂ ਦੀ ਚੱਕ ਦੇ ਵਿੱਚ ਆ ਕੇ ਇਹਨਾਂ ਨੇ ਖੁਦ ਆਪਣਾ ਨੁਕਸਾਨ ਕਰਾ ਲਿਆ ਤੇ ਆਪਣੀ ਕੁੜੀ ਵੀ ਆਪਣੇ ਤੋਂ ਦੂਰ ਕਰ ਲਈ, ਤੇ ਦੂਸਰਾ ਬਲੇਮ ਸਾਰਾ ਮੇਰੇ ਸਿਰ ਆ ਗਿਆ ਤੇ ਇਹਦੇ ਸਿਰ ਆ ਗਿਆ। ਤੇ ਉਹਦੇ ਵਿੱਚ ਫਿਰ ਮੈਂ ਵਕੀਲ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਵੀ ਸਰ ਇੱਦਾਂ ਇੱਦਾਂ ਗੱਲ ਆ, ਵੀ ਮੈਨੂੰ ਦੱਸੋ ਵੀ ਇਹਦੇ ਵਿੱਚ ਹੁਣ ਕੋਈ ਆਪਣੀ ਹੈਲਪ ਤੁਸੀਂ ਕਰ ਸਕਦੇ ਹੋ। ਉਹ ਕਹਿੰਦੇ ਵੀ ਇਹਦੇ ਵਿੱਚ ਕਾਕਾ ਗੱਲਾਂ ਦੋ ਨੇ, ਵੀ ਫਿਲਹਾਲ ਤਾਂ ਇਹ ਪਹਿਲੀ ਇਹ ਆ ਵੀ ਘਰ ਦੇ ਇਹ ਕਹਿ ਸਕਦੇ ਨੇ ਸਾਡੀ ਕੁੜੀ ਨੂੰ ਕਿਡਨੈਪ ਕਰਕੇ ਲੈ ਗਿਆ, ਦੂਸਰਾ ਤੇਰੇ ਤੇ ਰੇਪ ਦਾ ਪਰਚਾ ਵੀ ਪਵਾ ਸਕਦੇ ਨੇ, ਠੀਕ ਆ। ਤੇ ਉਹਦੇ ਨਾਲੋਂ ਇੱਕ ਕਹਿੰਦੇ ਹੋਰ ਤੇਰੇ ਤੇ ਪਰਚਾ ਪੈ ਸਕਦਾ, ਉਹ ਪੈ ਸਕਦਾ ਚੋਰੀ ਦਾ, ਵੀ ਹਾਂ ਕੁੜੀ ਨੂੰ ਕਹਿ ਕੇ ਤੂੰ ਘਰੋਂ ਚੋਰੀ ਕਰਵਾ ਲਈ ਜਾਂ ਕੁਛ ਵੀ ਇੱਦਾਂ ਦਾ। ਤੇ ਫਿਲਹਾਲ ਮੈਂ ਇਹ ਸੋਚਿਆ, ਮਹਾ ਵੀ ਇੱਦਾਂ ਦੀ ਬਦਨਾਮੀ ਪੱਲੇ ਪਾਉਣ ਨਾਲੋਂ ਤਾਂ ਚੰਗਾ ਹੈ ਮਹਾ ਵੀ ਫਿਰ ਇਹਦੇ ਨਾਲੋਂ ਚੰਗਾ ਅਸੀਂ ਮੈਰਿਜ ਕਰਵਾ ਲੈਂਦੇ ਹਾਂ, ਰੇਪ ਕੇਸ ਪਾਉਣ ਨਾਲੋਂ ਚੰਗਾ ਵੀ ਅਸੀਂ ਮੈਰਿਜ ਕਰਵਾ ਲੈਂਦੇ ਹਾਂ। ਤਾਂ ਕਰਕੇ ਜੀ ਅਸੀਂ ਇਹ ਮੈਰਿਜ ਦਾ ਜਿਹੜਾ ਮੁੱਦਾ ਸੀਗਾ ਉਹ ਅਸੀਂ ਨੇ ਚੱਕਿਆ। ਨਹੀਂ ਫਿਲਹਾਲ ਸਾਡਾ ਕੋਈ ਇੱਦਾਂ ਦਾ ਪਲਾਨ ਨਹੀਂ ਸੀ, ਕੋਈ ਇੱਦਾਂ ਦੀ ਸਾਡੀ ਸੋਚ ਨਹੀਂ ਸੀ। ਬਸ ਇੱਕ ਗੱਲਾਂ ਗੱਲਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ 'ਚ ਆ ਕੇ ਉਹਨਾਂ ਨੇ ਧੱਕੇ ਨਾਲ ਸਾਡੀ ਇੱਕ ਤਰ੍ਹਾਂ ਦੀ ਗੱਲ ਉਹ ਜ਼ਬਰਦਸਤੀ ਸਾਡੀ ਮੈਰਿਜ ਹੋ ਗਈ, ਪਰ ਅਸੀਂ ਖੁਸ਼ ਹਾਂ ਫਿਲਹਾਲ। ਸਾਡੀ ਇਹ ਇੱਕ ਗਲਤੀ ਵੀ ਸਾਨੂੰ ਖੁਸ਼ੀ ਦੇ ਗਈ।
ਵਿਆਹ ਤੋਂ ਅਹ, ਜਦੋਂ ਵਿਆਹ ਹੋਇਆ, ਵਿਆਹ ਤੋਂ ਬਾਅਦ ਤੁਸੀਂ ਗੱਲਬਾਤ ਕੀਤੀ ਐ, ਉਸ ਤੋਂ ਬਾਅਦ ਫਿਰ ਲਾਈਫ ਕਿਹੋ ਜਿਹੀ ਰਹੀ?
ਬਸ ਇਹ ਲਾਈਫ ਚੱਲ ਰਹੀ ਹੈਗੀ। ਹੈਲਪ ਮੰਗੀ ਸੀਗੀ ਵੀ ਚਲੋ ਮੇਰੇ ਨਾਲ ਹਾਲ ਚਾਲ ਮੇਰਾ ਪੁੱਛ ਲਿਆ ਕਰੋ ਹਨਾ, ਬਸ ਮੈਨੂੰ ਇੰਨਾ ਹੀ ਬਹੁਤ ਆ।
ਹੂੰ।
ਪਰ ਮੇਰੇ ਘਰਦਿਆਂ ਦੀ ਥਿੰਕਿੰਗ ਇਹ ਸੀਗੀ ਵੀ ਅ, ਇਕੱਲੀ ਕੁੜੀ ਸੀ, ਵੀ ਅਸੀਂ ਕਿਸੇ ਨੌਕਰੀ ਵਾਲੇ ਨਾਲ ਵਿਆਹ ਕਰਾਉਣਾ ਸੀ, ਵਧੀਆ ਜੌਬ ਵਾਲੇ ਨਾਲ, ਵੀ ਟਰੱਕ ਡਰਾਈਵਰ ਆ ਹਨਾ, ਵੀ ਏਜ 'ਚ ਵੀ ਮੇਰੇ ਤੋਂ ਚਾਰ ਸਾਲ ਬੜੇ ਨੇ, ਵੀ ਏਜ 'ਚ ਵੀ ਵੱਡੇ ਨੇ ਹਨਾ, ਵੀ ਤੁਹਾਡਾ ਬਹੁਤ ਫਰਕ ਆ। ਮੈਂ ਬੀ ਸੀ ਏ ਕੀਤੀ ਹੋਈ ਆ ਗ੍ਰੈਜੂਏਸ਼ਨ, ਵੀ ਤੈਨੂੰ ਜੌਬ ਦਿਵਾਉਣੀ ਸੀ। ਚਲੋ ਉਹਨਾਂ ਦੇ ਵੀ ਸੁਪਨੇ ਸੀਗੇ ਹਨਾ, ਬਟ ਮੈਂ ਗਈ ਉਹ ਨੌਕਰੀ ਵਾਸਤੇ ਸੀਗੀ, ਉਹਨਾਂ ਨੇ ਮੇਰੀ ਇਹ ਚੀਜ਼ ਨਹੀਂ ਸਮਝੀ। ਬਸ ਮੈਨੂੰ ਇਹਦਾ ਹੀ ਬਹੁਤ ਦੁੱਖ ਆ ਵੀ ਮੇਰਾ ਜਲਦਬਾਜ਼ੀ 'ਚ ਹੋਇਆ ਜੋ ਵੀ ਹੋਇਆ।
ਵਿਆਹ ਜਲਦਬਾਜ਼ੀ ਦੇ ਵਿੱਚ ਹੋ ਗਿਆ ਸਾਰਾ ਕੁਝ। ਅੱਛਾ, ਇੱਕ ਮੈਨੂੰ ਜ਼ਰੂਰ ਦੱਸਿਓ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਵਿਆਹ ਜਲਦਬਾਜ਼ੀ ਦੇ ਵਿੱਚ ਹੋਇਆ, ਤੁਸੀਂ ਪਰਿਵਾਰ ਦੇ ਨਾਲ ਇਹ ਇਹ ਚੀਜ਼ਾਂ ਦੱਸੀਆਂ ਸੀਗੀਆਂ ਕਿ ਵੀ ਮੈਂ ਪੇਪਰ ਦੇਣ ਚੱਲੀ ਹਾਂ? Then ਉਸ ਤੋਂ ਬਾਅਦ ਪਰਿਵਾਰ ਦੇ ਨਾਲ ਜਦੋਂ ਗੱਲ ਹੋਈ ਤੁਹਾਡੀ, ਤੁਸੀਂ ਦੱਸਿਆ ਕਿ ਇਹ ਇਹ ਚੀਜ਼ਾਂ ਹੋਈਆਂ ਨੇ, ਐਂਡ ਦੇ ਵਿੱਚ ਵੀ ਨਹੀਂ ਮੰਨੇ ਪਰਿਵਾਰ ਵਾਲੇ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਹਾਲਾਂਕਿ ਪੈਕਿੰਗ ਸਾਰੀ ਉਹਨਾਂ ਨੇ ਮੈਨੂੰ ਕਰਕੇ ਦਿੱਤੀ ਆ, ਮੇਰੇ ਘਰਦਿਆਂ ਨੇ, ਮੰਮੀ ਡੈਡੀ ਨੇ ਪੈਕਿੰਗ ਕੀਤੀ, ਸਭ ਕੁਝ ਕੀਤਾ।
ਹੂੰ।
ਮੈਨੂੰ ਅ, ਮਤਲਬ ਖੰਨੇ, ਅਸੀਂ ਜਰਗ ਆ ਮੇਰਾ ਪਿੰਡ ਮੇਨ, ਖੰਨੇ ਪਿੱਛੇ ਵੀਹ ਕਿਲੋਮੀਟਰ, ਖੰਨੇ ਤੱਕ ਮੈਨੂੰ ਖੁਦ ਟੈਕਸੀ ਕਰਵਾ ਕੇ ਛੱਡ ਕੇ ਆਏ ਨੇ, ਹਨਾ।
ਹੂੰ। ਹੂੰ।
ਉਸ ਤੋਂ ਅੱਗੇ ਫਿਰ ਜਿਹੜੇ ਅ, ਸਰ ਕੋਲ ਮੇਰਾ ਪੇਪਰ ਸੀਗਾ, ਉਹ ਲੈ ਕੇ ਗਏ ਨੇ ਮੈਨੂੰ ਅੱਗੇ। ਉਹਨਾਂ ਨੂੰ ਖੁਦ ਤਾਂ ਵੀ ਯਕੀਨ ਨਹੀਂ ਹੋਇਆ। ਤੇ ਬਾਅਦ ਵਿੱਚ ਜਿਹੜੇ ਮਤਲਬ ਆਂਢੀ ਗੁਆਂਢੀ ਹੁੰਦੇ ਨੇ, ਉਹਨਾਂ ਨੇ ਮਤਲਬ ਅ, ਜਿਹੜੇ ਪੇਪਰ ਸੀਗੇ ਸਾਰੇ ਉਹ ਦਿਖਾ ਕੇ ਕਹਿੰਦੇ ਇਹ ਤਾਂ ਜਾਲੀ ਨੇ ਜੀ, ਇਹ ਤਾਂ ਪੇਪਰ ਹੈ ਹੀ ਨਹੀਂ ਗੇ, ਇਹ ਤਾਂ ਐਗਜ਼ਾਮ ਵਾਲੇ ਪੇਪਰ ਹੀ ਨਹੀਂ ਹੈਗੇ।
ਅੱਛਾ।
ਹਾਂਜੀ, ਪੁਲਿਸ ਕੇਸ ਜੀ, ਥਾਣੇ ਕਚਹਿਰੀਆਂ, ਸਾਨੂੰ ਪਤਾ, ਅਸੀਂ ਪੂਰੇ ਦੋ ਸਾਲ ਘੁੰਮਦੇ ਰਹੇ ਹਾਂ।
ਅੱਛਾ।
ਹਾਂਜੀ, ਮੇਰੇ ਘਰ ਦੇ ਕਦੇ ਇਹਨਾਂ ਦੇ ਘਰਦਿਆਂ ਨਾਲ ਲੜ ਪੈਂਦੇ ਸੀ, ਕਦੇ ਇਹਨਾਂ ਦੇ ਮੇਰਿਆਂ ਨਾਲ ਲੜ ਪੈਂਦੇ ਸੀ। ਮਤਲਬ ਬਹੁਤ ਬਹੁਤ ਜ਼ਿਆਦਾ ਮੁਸੀਬਤਾਂ ਝੱਲੀਆਂ ਨੇ, ਬਹੁਤ ਜ਼ਿਆਦਾ।
ਹੂੰ, ਹੂੰ।
ਹਾਂਜੀ।
ਤੇ ਹੁਣ ਕਿਵੇਂ, ਹੁਣ ਠੀਕ ਹੈ ਪੂਰਾ?
ਹਾਂਜੀ, ਹੁਣ ਅਸੀਂ
ਖਰਚ ਮਤਲਬ ਤੁਸੀਂ ਦੱਸ ਰਹੇ ਹੋ ਰੈਂਟ ਦੇ ਵਿੱਚ ਰਹਿੰਦੇ ਹੋ, ਹਾਲਾਂਕਿ ਘਰ ਤੁਹਾਡਾ ਆਪਣਾ ਸੀਗਾ, ਤੇ ਉਹ ਘਰ ਦੇ ਵਿੱਚੋਂ ਹਿੱਸਾ ਨਹੀਂ ਮਿਲਿਆ ਤੁਹਾਨੂੰ?
ਹਾਂਜੀ। ਨਹੀਂ ਜੀ, ਬਿਲਕੁਲ ਵੀ ਨਹੀਂ ਮਿਲਿਆ ਹੈਗਾ।
ਹੂੰ।
ਜਦ ਕਿ ਇਹਨਾਂ ਦੇ ਬ੍ਰਦਰ ਨੇ ਕਹਿਤਾ ਵੀ ਤੂੰ ਹਿੱਸਾ ਲੈ ਕੇ ਦਿਖਾਈ। ਇਹਨਾਂ ਦੇ ਮੰਮੀ ਕੋਲ ਬੈਠੇ ਸੀ, ਉਹਨਾਂ ਨੇ ਇਹ ਨਹੀਂ ਕਿਹਾ ਵੀ ਤੂੰ ਕੌਣ ਹੁੰਨਾ ਹਨਾ, ਮੇਰੇ ਲਈ ਤਾਂ ਦੋਨੇ ਬਰਾਬਰ ਨੇ।
ਹੂੰ।
ਨਹੀਂ ਜੀ, ਐਵੇਂ ਦਾ ਕੁਛ ਨਹੀਂ ਹੈਗਾ। ਅਸੀਂ ਆਪਣਾ ਖੁਦ ਕਮਾਉਂਦੇ ਹਾਂ, ਖਾਂਦੇ ਹਾਂ, ਮਤਲਬ ਸਾਨੂੰ ਕਿਸੇ ਦਾ ਕੋਈ ਸਹਾਰਾ ਨਹੀਂ ਹੈਗਾ।
ਹੂੰ।
ਹਾਂਜੀ, ਮੈਂ ਖੁਸ਼ ਹਾਂ ਜੀ। ਅ, ਜ਼ਰੂਰੀ ਨਹੀਂ ਵੀ ਟਰੱਕ ਡਰਾਈਵਰ ਮਾੜੇ ਹੁੰਦੇ ਨੇ, ਹਨਾ।
ਹੂੰ।
ਡਰਾਈਵਰਾਂ ਦੀ ਵੀ ਆਪਣੀ ਜ਼ਿੰਦਗੀ ਹੁੰਦੀ ਆ ਤੇ ਮੈਂ ਇੰਨੇ ਦਾ ਮੈਨੂੰ ਲੱਗਦਾ ਨਹੀਂ ਵੀ ਕੋਈ ਸਰਕਾਰੀ ਜੋਬ ਵਾਲਾ ਕਮਾਉਂਦਾ ਹੋਊ ਜਿੰਨਾ ਇੱਕ ਡਰਾਈਵਰ, ਟਰੱਕ ਡਰਾਈਵਰ ਕਮਾ ਲੈਂਦਾ ਹੈ।
ਹੂੰ।
ਹਾਂਜੀ, ਬਸ ਮੇਰੀ ਅ, ਗੁੱਡੀਆ ਦੇ ਸੁਪਨੇ ਪੂਰੇ ਹੁੰਦੇ ਆ, ਜਿਹੜੀ ਚੀਜ਼ ਮੰਗਦੇ ਆ ਸਾਨੂੰ ਟਾਈਮ ਤੇ ਮਿਲਦੀ ਹੈਗੀ।
ਖੁਸ਼ ਹੋ ਤੁਸੀਂ?
ਹਾਂਜੀ, ਬਿਲਕੁਲ। ਅ, ਬਹੁਤ ਕਹਿੰਦੇ ਨੇ ਵੀ ਲੋਕਾਂ ਦੀ ਥਿੰਕਿੰਗ ਆ ਵੀ ਲਵ ਮੈਰਿਜ ਵਾਲਿਆਂ ਦੇ ਘਰ ਟੁੱਟ ਜਾਂਦੇ ਨੇ, ਪਰ ਸਾਨੂੰ ਛੇ ਸਾਲ ਹੋ ਗਏ ਰਹਿੰਦਿਆਂ ਨੂੰ, ਕਦੇ ਇੰਨੀ ਕੁ ਮਤਲਬ ਉਂਗਲੀ ਤੱਕ ਨਹੀਂ ਇਹਨਾਂ ਨੇ ਲਾਈ। ਹਾਂ, ਬਸ ਥੋੜ੍ਹਾ ਜਿਹਾ ਨੇਚਰ ਗੁੱਸੇ ਵਾਲਾ ਏ, ਉਹ ਸਾਰਿਆਂ ਦਾ ਹੁੰਦਾ ਹੀ ਆ, ਹਨਾ।
ਬਿਲਕੁਲ।
ਹਾਂਜੀ, ਬਸ ਉਹ ਫਿਰ ਅਸੀਂ ਖੁਦ ਆਪਣਾ ਹੈਂਡਲ ਕਰ ਲੈਂਦੇ ਹਾਂ ਜੋ ਵੀ ਹੁੰਦਾ ਹੈ। ਹਾਂਜੀ।
ਹੁਣ ਬਸ ਆਖਰੀ ਮੇਰਾ ਸਵਾਲ ਹੈ, ਕੋਈ ਫੈਮਿਲੀ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਜੋ ਪਰਿਵਾਰ ਤੁਹਾਡਾ ਜਾਂ ਫਿਰ ਦੇਖਦਾ ਹੋਵੇਗਾ, ਇੰਟਰਵਿਊ ਦੇਖੇਗਾ ਇਹ, ਕੋਈ ਕਹਿਣਾ ਚਾਹੁੰਦੇ ਹੋ ਤੁਸੀਂ ਕੁਛ?
ਮੈਂ ਤਾਂ ਇਹੀ ਕਹੂੰਗੀ ਜੀ, ਚਲੋ ਜੋ ਵੀ ਹੋਇਆ, ਚਾਹੇ ਗਲਤ ਫਹਿਮੀ ਲਾ ਲਓ ਜਾਂ ਸਾਡੀ ਚਲੋ ਗਲਤੀ ਲਾ ਲਓ, ਜੋ ਵੀ ਹੋਇਆ ਹਨਾ, ਕਿਸਮਤ ਦਾ ਸੀਗਾ।
ਹੂੰ।
ਤੇ ਵੀ ਹੁਣ ਛੇ ਸੱਤ ਸਾਲ ਹੋ ਗਏ, ਉਹਨਾਂ ਨੂੰ ਇੰਨਾ ਕੁ ਤਾਂ ਮਤਲਬ ਸੋਚਣਾ ਚਾਹੀਦਾ ਵੀ ਅ, ਜੇ ਅਸੀਂ ਸਹਿਮਤੀ ਨਾਲ ਲੱਭਦੇ, ਉਹ ਨਸ਼ੇੜੀ ਮਿਲ ਜਾਂਦਾ ਜਾਂ ਕੁੱਟਦਾ ਮਾਰਦਾ, ਉਹਦੇ ਨਾਲੋਂ ਤਾਂ ਠੀਕ ਹੀ ਨੇ। ਅਗਰ ਚੱਲ ਅਸੀਂ ਖੁਦ ਵੀ ਕਰਵਾਈ ਆ, ਐਵੇਂ ਦਾ ਕੁਛ ਤਾਂ ਨਹੀਂ, ਦੋ ਟਾਈਮ ਦੀ ਰੋਟੀ ਤਾਂ ਮਿਲਦੀ ਆ, ਹਨਾ। ਵੀ ਜੇ ਭੁੱਲ ਸਕਦੇ ਨੇ ਤਾਂ ਭੁੱਲ ਜਾਣ, ਉਹਨਾਂ ਐਕਸੈਪਟ ਕਰ ਲੈਣ। ਮੈਂ ਤਾਂ ਬਸ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ। ਹਾਂਜੀ।
ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ। ਤੁਸੀਂ ਦੋਨੋਂ ਕਾਫੀ ਅਹ, ਜਿਹੜਾ ਹੈਗਾ ਹੈ ਉਹ ਮੁਸ਼ੱਕਤ ਕੀਤੀ ਹੈ ਤਾਂ ਬਹੁਤ ਅਹ, ਜਿਹੜੀ ਉਹ ਪਿਆਰੀ ਇਹਨਾਂ ਦੀ ਸਟੋਰੀ ਰਹੀ। ਹਾਲਾਂਕਿ ਪਰਿਵਾਰ ਦੇ ਵਿੱਚ ਕਈ ਜਿਹੜੀਆਂ ਨੇ ਉਹ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਉਸ ਨੂੰ ਸਹਿੰਦੇ ਹੋਏ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਜ਼ਿੰਦਗੀ ਹੁਣ ਬਤੀਤ ਕੀਤੀ ਹੈ, ਉਹ ਸਟੋਰੀ ਤੁਹਾਡੇ ਤੱਕ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਤਸਵੀਰ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਜਰੂਰ ਵੀਡੀਓ ਨੂੰ ਸ਼ੇਅਰ ਕਰੋ। ਕੈਮਰਾ ਪਰਸਨ ਰੋਹਿਤ ਦੇ ਨਾਲ ਰਾਜੂ ਗੁਪਤਾ, summer news, ਜਲੰਧਰ।